ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਰਦਾਰ ਮਨਪ੍ਰੀਤ ਸਿੰਘ ਦੁਆਰਾ ਲਿਖੀ ਗਈ ਕਹਾਣੀ ਪਰਦੇਸ ਦੀ ਜਿੰਦਗੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੇਰਾ ਨਾਮ ਮਨਿੰਦਰ ਕੌਰ ਹੈ। ਮੈਂ ਜਦ ਆਈਲੈਟਸ ਕਰਕੇ ਕੈਨੇਡਾ ਪਹੁੰਚੀ ਤਾਂ ਇੱਥੋਂ ਦੀ ਸਰਜ਼ਮੀਨ ਉੱਤੇ ਪੈਰ ਧਰਦਿਆਂ ਹੀ ਮੈਨੂੰ ਮੇਰੀ ਪੰਜਾਬ ਬੈਠੀ ਮਾਂ ਦੀਆਂ ਦਿੱਤੀਆਂ ਨਸੀਹਤਾਂ ਯਾਦ ਆਈਆਂ, ਜੋ ਕਿ ਖੁਦ ਤਾਂ ਕਦੇ ਆਪਣੇ ਸ਼ਹਿਰ ਤੋਂ ਵੀ ਬਾਹਰ ਗਈ ਨਹੀਂ ਸੀ। ਪਰ ਮੈਨੂੰ ਵਿਦੇਸ਼ ਵਿੱਚ ਕਿਵੇਂ ਰਹਿਣਾ ਹੈ, ਕੀ ਖਾਣਾ ਹੈ, ਕੀ ਪਹਿਨਣਾ ਹੈ ਤੇ ਕਿਹਨਾਂ ਲੋਕਾਂ ਕੋਲੋਂ ਬਚ ਕੇ ਰਹਿਣਾ ਹੈ, ਇੰਜ ਦੀਆਂ ਸਾਰੀਆਂ ਜ਼ਰੂਰੀ ਗੱਲਾਂ ਮੇਰੇ ਨਾਲ ਮੇਰੇ ਦਿਮਾਗ ਵਿੱਚ ਬਿਠਾ ਕੇ ਭੇਜੀਆਂ ਸਨ, ਜਿਨ੍ਹਾਂ ਦੀ ਇਸ ਅਹਿਮੀਅਤ ਬਾਰੇ ਅੱਜ ਮੈਨੂੰ ਕੈਨੇਡਾ ਦੀ PR ਹਾਸਲ ਕਰਨ ਦੇ ਬਾਅਦ ਜਾ ਕੇ ਸਮਝ ਆਈ ਹੈ। ਗੱਲ ਉਹਨਾਂ ਦਿਨਾਂ ਦੀ ਆ ਜਦ ਮੈਂ ਆਪਣੀ ਕੈਨੇਡਾ ਵਿਚਲੀ ਪੜ੍ਹਾਈ ਨੂੰ ਪੂਰੀ ਕਰਕੇ PR ਦੀ ਫਾਈਲ ਲਾਉਣ ਦੀ ਜੱਦੋ-ਜਹਿਦ ਕਰ ਰਹੀ ਸੀ। ਉਸ ਵਕਤ ਮੈਨੂੰ ਮੇਰੀ ਇੱਕ ਸਹੇਲੀ ਦੁਆਰਾ ਇੱਕ ਹੋਰ ਨਵੀਂ ਸਹੇਲੀ ਮਿਲੀ, ਜਿਸ ਨੂੰ ਪਹਿਲੀ ਵਾਰ ਮੈਂ ਇੱਕ ਪਾਰਟੀ ਵਿੱਚ ਮਿਲੀ ਸੀ। ਉਸ ਦਾ ਨਾਮ ਹਰਜੀਤ ਕੌਰ ਸੀ। ਉਹ ਵੀ ਮੇਰੀ ਤਰ੍ਹਾਂ ਆਈਲੈਟਸ ਕਰਕੇ ਹੀ ਕੈਨੇਡਾ ਆਈ ਸੀ ਤੇ ਕੈਨੇਡਾ ਆ ਕੇ ਉਸਨੇ ਆਪਣੇ ਘਰ ਵਾਲੇ ਨੂੰ ਵੀ ਆਪਣੇ ਕੋਲ ਹੀ ਬੁਲਾ ਲਿਆ ਸੀ। ਉਸ ਇੱਕੋ ਮੁਲਾਕਾਤ ਵਿੱਚ ਹੀ ਸਾਡੇ ਦੋਨਾਂ ਦਰਮਿਆਨ ਐਸੀ ਗੂੜ੍ਹੀ ਦੋਸਤੀ ਪੈ ਗਈ ਕਿ ਅਸੀਂ ਇੱਕ ਦੂਜੇ ਨਾਲ ਗੱਲ ਕੀਤੇ ਬਿਨਾਂ ਇੱਕ ਪਲ ਵੀ ਨਹੀਂ ਸੀ ਬਚਦੀ। ਸ਼ਾਪਿੰਗ, ਮੂਵੀ ਦੇਖਣ ਜਾਂ ਫਿਰ ਵੈਸੇ ਘੁੰਮਣ ਫਿਰਨ ਅਸੀਂ ਇਕੱਠਿਆਂ ਹੀ ਜਾਇਆ ਕਰਦੇ ਸੀ। ਉਸ ਦਾ ਹਸਬੈਂਡ ਵੀ ਕਾਫੀ ਨਾਈਸ ਸੀ, ਜਿਸ ਨੂੰ ਮੈਂ ਰੱਖੜੀ ਬੰਨ੍ਹ ਕੇ ਆਪਣਾ ਭਰਾ ਬਣਾਇਆ ਹੋਇਆ ਸੀ। ਉਸਨੇ ਕਈ ਵਾਰ ਮੈਨੂੰ ਮਜ਼ਾਕ ਵਿੱਚ ਕਹਿਣਾ ਕਿ ਇੰਨਾ ਤਾਂ ਹਰਜੀਤ ਮੇਰੇ ਨਾਲ ਨਹੀਂ ਰਹਿੰਦੀ ਜਿੰਨਾ ਵਕਤ ਇਹ ਤੇਰੇ ਨਾਲ ਬਿਤਾਉਂਦੀ ਆ। ਖੈਰ, ਭਾਜੀ ਦਾ ਮਜ਼ਾਕੀਆ ਸੁਭਾਅ ਹੋਣ ਕਾਰਨ ਮੈਂ ਇਹਨਾਂ ਗੱਲਾਂ ਨੂੰ ਹਮੇਸ਼ਾ ਹਾਸੇ ਵਿੱਚ ਹੀ ਲੈਂਦੀ ਸੀ। ਫਿਰ ਜਦ ਹਰਜੀਤ ਦੀ ਡਿਲੀਵਰੀ ਦਾ ਟਾਈਮ ਆਇਆ ਤਾਂ ਉਸ ਵਕਤ ਵੀ ਮੈਂ ਉਸਦੇ ਬਿਲਕੁਲ ਨਾਲ ਨਾਲ ਹੀ ਰਹੀ। ਇੱਥੋਂ ਤੱਕ ਕਿ ਉਸਦੇ ਨਵਜੰਮੇ ਬੱਚੇ ਨੂੰ ਉਸ ਤੋਂ ਪਹਿਲਾਂ ਮੈਂ ਆਪਣੀ ਗੋਦ ਵਿੱਚ ਚੁੱਕਿਆ ਸੀ। ਪਹਿਲਾਂ ਜਦ ਕਿ ਮੈਂ ਉਸਦੇ ਤੇ ਉਸਦੇ ਘਰ ਵਾਲੇ ਲਈ ਆਏ ਦਿਨ ਨਿੱਤ ਨਵੇਂ ਗਿਫਟ ਲੈ ਕੇ ਜਾਂਦੀ ਸੀ, ਤੇ ਹੁਣ ਉਸਦੇ ਬੇਟਾ ਹੋਣ ਮਗਰੋਂ ਮੇਰੇ ਗਿਫਟਸ ਖਰੀਦਣ ਦਾ ਖਰਚਾ ਹੋਰ ਜ਼ਿਆਦਾ ਵੱਧ ਗਿਆ ਸੀ। ਪਰ ਮੈਂ ਯਾਰੀ ਦੋਸਤੀ ਵਿੱਚ ਕਦੇ ਵੀ ਪੈਸੇ ਨਹੀਂ ਲਿਆਉਂਦੀ ਸੀ। ਇਸੇ ਕਾਰਨ ਉਸਦੇ ਬੇਬੀ ਸ਼ਾਵਰ ਦਾ ਸਾਰਾ ਖਰਚਾ ਵੀ ਮੈਂ ਖੁਦ ਹੀ ਆਪਣੇ ਵੱਲੋਂ ਕੀਤਾ। ਮੇਰੀ ਮਾਂ ਨੇ ਆਪਣੀਆਂ ਨਸੀਹਤਾਂ ਵਾਲੀ ਪੰਡ ਵਿੱਚ ਇੱਕ ਨਸੀਹਤ ਇਹ ਵੀ ਦੇ ਕੇ ਤੋਰਿਆ ਸੀ ਮੈਨੂੰ ਕਿ ਕਦੇ ਵੀ ਜ਼ਿੰਦਗੀ ਦੇ ਕਿਸੇ ਵੀ ਮੋੜ ਉੱਤੇ ਕਿਸੇ ਉੱਪਰ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ, ਫਿਰ ਚਾਹੇ ਉਸ ਇਨਸਾਨ ਦਾ ਵਰਤਾਵ ਤੁਹਾਡੇ ਨਾਲ ਕਿੰਨਾ ਹੀ ਵਧੀਆ ਕਿਉਂ ਨਾ ਹੋਵੇ।
ਹੱਦ ਤੋਂ ਵੱਧ ਕਿਸੇ ਉੱਤੇ ਵੀ ਯਕੀਨ ਨਹੀਂ ਕਰਨਾ। ਲੇਕਿਨ ਹਰਜੀਤ ਦੀ ਦੋਸਤੀ ਵਿੱਚ ਮੈਂ ਇਸ ਕਦਰ ਅੰਨ੍ਹੀ ਹੋ ਚੁੱਕੀ ਸੀ ਕਿ ਮੈਂ ਆਪਣੀ ਮਾਂ ਦੀ ਦਿੱਤੀ ਇਸ ਲਾਭਕਾਰੀ ਨਸੀਹਤ ਨੂੰ ਵੀ ਆਪਣੇ ਮਨੋਂ ਵਿਸਾਰ ਦਿੱਤਾ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਹਰਜੀਤ ਹੌਲੀ-ਹੌਲੀ ਮੇਰੇ ਇਸ ਅੰਨ੍ਹੇ ਇਤਬਾਰ ਦਾ ਆਪਣੇ ਮਤਲਬ ਲਈ ਫਾਇਦਾ ਚੁੱਕਣ ਲੱਗੀ ਤੇ ਉਸਨੇ ਜਿੱਥੇ ਕਿਤੇ ਵੀ ਉਸਨੂੰ ਮੌਕਾ ਮਿਲਣਾ, ਮੇਰੀ ਬੇਇੱਜ਼ਤੀ ਕਰ ਦੇਣੀ। ਉਮਰ ਵਿੱਚ ਉਸ ਤੋਂ ਛੋਟੀ ਹੋਣ ਕਰਕੇ ਮੈਂ ਕਦੇ ਵੀ ਉਸਦੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ, ਉਲਟਾ ਆਪਣੀ ਗਲਤੀ ਨਾ ਹੋਣ 'ਤੇ ਵੀ ਉਸ ਕੋਲੋਂ ਮਾਫ਼ੀ ਮੰਗ ਲੈਣੀ ਤਾਂ ਕਿ ਉਸ ਦਾ ਗੁੱਸਾ ਠੰਡਾ ਹੋ ਸਕੇ। ਪਹਿਲਾਂ ਅਸੀਂ ਦਿਨ ਦੇ 24 ਘੰਟੇ ਹੀ ਕਿਸੇ ਨਾ ਕਿਸੇ ਤਰੀਕੇ ਇੱਕ ਦੂਜੇ ਨਾਲ ਕਨੈਕਟ ਰਹਿੰਦੇ ਸੀ। ਉਸ ਨੂੰ ਰੋਜ਼ਾਨਾ ਮਿਲਣ ਦੀ ਖਾਤਰ ਮੈਂ ਨੌਕਰੀ ਵੀ ਉਸ ਦੇ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਕਰੀਬ ਕਰਦੀ ਸੀ, ਤਾਂ ਕਿ ਮੇਰਾ ਜਦ ਵੀ ਉਸ ਨੂੰ ਮਿਲਣ ਦਾ ਮਨ ਕਰੇ, ਮੈਂ ਸਿੱਧਾ ਉਸ ਦੇ ਘਰੇ ਜਾ ਵੜਾਂ। ਫਿਰ ਹੌਲੀ-ਹੌਲੀ ਨਾ ਜਾਣੇ ਕਿਉਂ ਉਸਨੇ ਖੁਦ ਮੈਨੂੰ ਫੋਨ ਕਰਨਾ ਬੰਦ ਕਰ ਦਿੱਤਾ ਤੇ ਜਦ ਅੱਗੋਂ ਮੈਂ ਉਸਨੂੰ ਫੋਨ ਕਰਨਾ ਤਾਂ ਉਸਨੇ ਕਈ ਦੋ-ਦੋ ਘੰਟੇ ਮੇਰਾ ਫੋਨ ਹੀ ਨਾ ਉਠਾਉਣਾ। ਖੈਰ, ਮੈਂ ਉਸਦੇ ਇਸ ਬਦਲੇ ਹੋਏ ਰਵੱਈਏ ਨੂੰ ਉਸਦੇ ਮਾਂ ਬਣਨ ਕਾਰਨ ਜ਼ਿਆਦਾ ਬਿਜ਼ੀ ਹੋਣਾ ਹੀ ਸਮਝਿਆ ਤੇ ਕਦੇ ਵੀ ਉਸਨੂੰ ਇਹ ਸ਼ਿਕਾਇਤ ਨਹੀਂ ਕੀਤੀ ਕਿ ਤੂੰ ਮੈਨੂੰ ਖੁਦ ਤਾਂ ਕੀ ਫੋਨ ਕਰਨਾ ਹੈ, ਉਲਟਾ ਤੂੰ ਤਾਂ ਮੇਰੇ ਵੱਲੋਂ ਕੀਤੀਆਂ ਕਾਲਸ ਨੂੰ ਵੀ ਰਿਸੀਵ ਨਹੀਂ ਕਰਦੀ। ਫਿਰ ਇੱਕ ਦਿਨ ਜਦ ਅਸੀਂ ਕਿਸੇ ਹੋਰ ਦੋਸਤ ਦੇ ਘਰ ਇੱਕ ਪਾਰਟੀ ਵਿੱਚ ਮਿਲੇ ਤਾਂ ਉਸਨੇ ਸਭ ਦੇ ਸਾਹਮਣੇ ਮੇਰੀ ਫਿਜ਼ਿਕਸ ਉੱਤੇ ਕਮੈਂਟ ਕਰਦਿਆਂ ਕਿਹਾ, "ਸਾਲੀ, ਤੂੰ ਤਾਂ ਕਿੰਨੀ ਜ਼ਿਆਦਾ ਪਤਲੀ ਆ, ਜਿਵੇਂ ਕੁਝ ਖਾਣ ਨੂੰ ਨਹੀਂ ਮਿਲਦਾ ਹੋਵੇ।" ਉਸ ਦੀ ਇਸ ਗੱਲ ਉੱਤੇ ਕੋਈ ਨਹੀਂ ਹੱਸਿਆ, ਕਿਉਂਕਿ ਸਭ ਨੂੰ ਪਤਾ ਸੀ ਕਿ ਉਹ ਇੰਜ ਦੀਆਂ ਪਬਲਿਕ ਪਾਰਟੀਜ਼ ਵਿੱਚ ਹਮੇਸ਼ਾ ਮੈਨੂੰ ਡੋਮੀਨੇਟ ਕਰਨ ਦੀ ਮਾਰੀ ਮੇਰਾ ਮਜ਼ਾਕ ਉਡਾਉਂਦੀ ਆ। ਪਰ ਉਸ ਦਿਨ ਮੇਰੇ ਕੋਲੋਂ ਵੀ ਉਸ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਰਹਿ ਨਹੀਂ ਹੋਇਆ। ਸੋ ਮੈਂ ਉਸ ਦੇ ਮੋਟਾਪੇ ਉੱਤੇ ਕਮੈਂਟ ਕਰਦਿਆਂ ਕਿਹਾ, "ਹਾਂ ਹਾਂ, ਮੈਨੂੰ ਕਿੱਥੇ ਖਾਣ ਨੂੰ ਮਿਲਣਾ ਕੁਛ, ਮੇਰੇ ਹਿੱਸੇ ਦੀ ਸਾਰੀ ਰੋਟੀ ਤਾਂ ਤੂੰ ਖਾ ਜਾਂਦੀ ਆ।" ਮੈਂ ਜਿਵੇਂ ਹੀ ਉਸ ਨੂੰ ਇਹ ਮੋੜਵਾਂ ਜਵਾਬ ਦਿੱਤਾ ਤਾਂ ਹਰ ਕੋਈ ਉੱਚੀ ਉੱਚੀ ਹੱਸਣ ਲੱਗਾ, ਜਦ ਕਿ ਉਸ ਦੇ ਚਿਹਰੇ 'ਤੇ ਗੁੱਸੇ ਅਤੇ ਨਫ਼ਰਤ ਵਾਲੇ ਹਾਵ ਭਾਵ ਆ ਗਏ ਸਨ ਤੇ ਉਹ ਚਲਦੀ ਹੋਈ ਪਾਰਟੀ ਵਿੱਚੋਂ ਅਚਾਨਕ ਉੱਠ ਖਲੋਈ ਤੇ ਆਪਣੇ ਘਰ ਨੂੰ ਚਲੀ ਗਈ। ਅਸੀਂ ਸਾਰਿਆਂ ਨੇ ਹੀ ਉਸ ਨੂੰ ਰੋਕਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਉਸ ਦੀ ਨਫ਼ਰਤ ਦੀ ਅੱਗ ਨੇ ਉਸ ਨੂੰ ਰੁਕਣ ਨਹੀਂ ਦਿੱਤਾ। ਪਾਰਟੀ ਜਦ ਖਤਮ ਹੋਈ ਤਾਂ ਮੈਂ ਤੁਰੰਤ ਉਸ ਨੂੰ ਫੋਨ ਕਰਕੇ ਉਸ ਦੇ ਕੋਲੋਂ ਮਾਫ਼ੀ ਮੰਗਣੀ ਚਾਹੀ, ਪਰ ਤਦ ਤੱਕ ਉਸਨੇ ਮੈਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ ਸੀ।
ਰਾਤ ਜ਼ਿਆਦਾ ਹੋਣ ਕਾਰਨ ਮੈਂ ਉਸਦੇ ਘਰ ਜਾਣਾ ਠੀਕ ਨਹੀਂ ਸਮਝਿਆ ਤੇ ਇਹ ਸੋਚ ਕੇ ਆਪਣੇ ਘਰ ਚਲੀ ਗਈ ਕਿ ਸਵੇਰ ਤੱਕ ਉਸਦਾ ਗੁੱਸਾ ਠੰਡਾ ਹੋ ਜਾਵੇਗਾ। ਪਰ ਜਦ ਅਗਲੇ ਦਿਨ ਵੀ ਉਸਨੇ ਮੈਨੂੰ ਅਨਬਲੌਕ ਨਹੀਂ ਕੀਤਾ, ਤਾਂ ਮੈਂ ਵੀ ਆਪਣੇ ਮਨ ਵਿੱਚ ਇਹ ਗੱਲ ਠਾਣ ਲਈ ਕਿ ਜਦ ਤੱਕ ਉਹ ਮੈਨੂੰ ਮਿਲ ਕੇ ਜਾਂ ਫੋਨ ਕਰਕੇ ਮਾਫ਼ੀ ਨਹੀਂ ਮੰਗੇਗੀ, ਤਦ ਤੱਕ ਮੈਂ ਵੀ ਉਸ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੀ। ਫਿਰ ਪੂਰੇ 8 ਦਿਨ ਬਾਅਦ ਮੈਨੂੰ ਉਸਦਾ ਇੱਕ WhatsApp message ਆਇਆ, ਜਿਸ ਵਿੱਚ ਉਸਦੇ ਵੱਲੋਂ ਆਪਣੇ ਘਰ ਵਿੱਚ ਹੋਣ ਵਾਲੇ ਇੱਕ ਫੰਕਸ਼ਨ ਵਿੱਚ ਆਪਣੇ ਸਾਰੇ ਫਰੈਂਡ ਸਰਕਲ ਨੂੰ ਇਨਵਾਈਟ ਕੀਤਾ ਗਿਆ ਸੀ। ਮੈਂ ਦੋਸਤੀ ਅਤੇ ਰਿਸ਼ਤੇਦਾਰੀ ਵਿੱਚ ਜਿਸ ਦਾ ਵੀ ਕਰਾਂ, ਆਪਣੇ ਦਿਲ ਤੋਂ ਕਰਦੀ ਹਾਂ, ਪਰ ਜੋ ਇਨਸਾਨ ਮੈਨੂੰ ਹਰਟ ਕਰਦਾ, ਉਸਨੂੰ ਮੈਂ ਫਿਰ ਉਸਦੀ ਗਲਤੀ ਦਾ ਅਹਿਸਾਸ ਵੀ ਜ਼ਰੂਰ ਕਰਵਾਉਂਦੀ ਹਾਂ, ਤਾਂ ਕਿ ਮੇਰੀ ਤਰ੍ਹਾਂ ਉਹ ਕਿਸੇ ਹੋਰ ਦਾ ਨਾ ਦਿਲ ਦੁਖਾਵੇ। ਆਪਣੇ ਇਸੇ ਅਸੂਲ ਦੇ ਤਹਿਤ ਮੈਂ ਹਰਜੀਤ ਨੂੰ ਮੇਰੇ ਨਾ ਆਉਣ ਦਾ ਮੈਸੇਜ ਕਰਦਿਆਂ ਲਿਖਿਆ ਕਿ ਮੇਰੀ ਉਸ ਦਿਨ ਡਾਕਟਰ ਨਾਲ ਜ਼ਰੂਰੀ ਅਪੋਇੰਟਮੈਂਟ ਆ, ਇਸ ਲਈ ਮੈਂ ਉਸਦੇ ਫੰਕਸ਼ਨ ਵਿੱਚ ਆ ਨਹੀਂ ਸਕਦੀ। ਮੇਰੇ ਮੈਸੇਜ ਕਰਨ ਦੇ ਤੁਰੰਤ ਬਾਅਦ ਉਸਦਾ ਇਹ ਰਿਪਲਾਈ ਆਇਆ, ਤੇਰੀ ਮਰਜ਼ੀ ਆ, ਮੈਂ ਆਪਣੇ ਵੱਲੋਂ ਸਭ ਨੂੰ ਇਨਵੀਟੇਸ਼ਨ ਭੇਜ ਦਿੱਤਾ ਹੈ। ਉਸਦੇ ਇਸ ਇੱਕ ਮੈਸੇਜ ਨੇ ਮੈਨੂੰ ਉਸਦੀ ਜ਼ਿੰਦਗੀ ਵਿੱਚ ਮੇਰੀ ਅਹਿਮੀਅਤ ਦੱਸ ਦਿੱਤੀ, ਜੋ ਕਦੇ ਮੈਨੂੰ ਆਪਣੀ ਸਕੀ ਭੈਣ ਤੋਂ ਵੀ ਵੱਧ ਕੇ ਚਾਹੁੰਦੀ ਸੀ। ਅੱਜ ਉਹ ਇੱਕ ਨਿੱਕੀ ਜਿਹੀ ਬਹਿਸ ਕਾਰਨ ਮੈਨੂੰ ਆਪਣੇ ਬਾਕੀ ਦੇ ਆਮ ਦੋਸਤਾਂ ਵਿੱਚ ਲੈ ਆਈ ਹੈ। ਮੈਂ ਉਸਦੇ ਇਸ ਵਤੀਰੇ ਕਾਰਨ ਬਹੁਤ ਪਰੇਸ਼ਾਨ ਸੀ, ਤਾਂ ਮੈਂ ਆਪਣੀ ਇੱਕ ਹੋਰ ਸਹੇਲੀ ਅਨਾਮਿਕਾ ਨੂੰ ਫੋਨ ਕਰਕੇ ਇਸ ਪ੍ਰੋਬਲਮ ਨੂੰ ਸੋਲਵ ਕਰਨ ਦਾ ਸੋਲਿਊਸ਼ਨ ਮੰਗਣ ਲੱਗੀ। ਅਨਾਮਿਕਾ ਨੇ ਮੈਨੂੰ ਇਹੀ ਸਮਝਾਇਆ ਕਿ ਤੁਸੀਂ ਦੋਨੋਂ ਖਾਮਖਾ ਉਸ ਨਿੱਕੀ ਜਿਹੀ ਫਜ਼ੂਲ ਬਹਿਸ ਨੂੰ ਇੰਨਾ ਸੀਰੀਅਸ ਲਈ ਬੈਠੇ ਹੋ। ਤੈਨੂੰ ਉਸਦੇ ਫੰਕਸ਼ਨ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਉਸ ਤੋਂ ਦੂਰ ਭੱਜ ਕੇ ਤੂੰ ਖੁਦ ਹੀ ਉਸ ਨੂੰ ਤੇਰੇ ਖਿਲਾਫ ਗੱਲਾਂ ਕਰਨ ਦਾ ਮੌਕਾ ਦੇ ਰਹੀ ਆਂ, ਸੋ ਤੂੰ ਜ਼ਰੂਰ ਚੱਲੀਂ ਉਸਦੇ ਘਰ। ਮੈਨੂੰ ਅਨਾਮਿਕਾ ਦੀਆਂ ਇਹ ਸਭ ਗੱਲਾਂ ਬਿਲਕੁਲ ਠੀਕ ਲੱਗੀਆਂ, ਇਸ ਲਈ ਮੈਂ ਉਸ ਨੂੰ ਉਸਦੇ ਨਾਲ ਹੀ ਹਰਜੀਤ ਦੇ ਘਰ ਜਾਣ ਦਾ ਪੱਕਾ ਵਾਅਦਾ ਕੀਤਾ। ਅਨਾਮਿਕਾ ਨਾਲ ਗੱਲ ਕਰਨ ਮਗਰੋਂ ਮੈਂ ਕਾਫੀ ਹਲਕਾ ਮਹਿਸੂਸ ਕਰ ਰਹੀ ਸੀ, ਸੋ ਮੈਂ ਹਰਜੀਤ ਨੂੰ ਵੀ ਦੁਬਾਰਾ ਇੱਕ ਮੈਸੇਜ ਕਰਕੇ ਫੰਕਸ਼ਨ ਵਿੱਚ ਆਉਣ ਬਾਰੇ ਦੱਸ ਦਿੱਤਾ ਤੇ ਉਸਦੇ ਰਿਪਲਾਈ ਦੀ ਉਡੀਕ ਕੀਤੇ ਬਿਨਾਂ ਆਪਣੇ ਫੋਨ ਦਾ ਇੰਟਰਨੈਟ ਡਾਟਾ ਬੰਦ ਕਰ ਦਿੱਤਾ। ਉਸ ਰੋਜ਼ ਕਰੀਬਨ 8 ਦਿਨਾਂ ਬਾਅਦ ਮੈਨੂੰ ਥੋੜ੍ਹੀ ਚੈਨ ਦੀ ਨੀਂਦ ਆਈ ਸੀ।
ਜਿਸ ਦਾ ਸਾਰਾ ਸਿਹਰਾ ਮੇਰੀ ਸਹੇਲੀ ਅਨਾਮਿਕਾ ਨੂੰ ਹੀ ਜਾਂਦਾ ਹੈ, ਵਰਨਾ ਹਰਜੀਤ ਦੀ ਟੈਨਸ਼ਨ ਕਾਰਨ ਉਸ ਰਾਤ ਮੇਰਾ ਸਿਰ ਹੀ ਫਟ ਜਾਣਾ ਸੀ। ਸਵੇਰ ਨੂੰ ਜਦ ਮੈਂ ਮਾਰਨਿੰਗ ਅਲਾਰਮ ਦੀ ਆਵਾਜ਼ ਨਾਲ ਉੱਠੀ ਤਾਂ ਸਭ ਤੋਂ ਪਹਿਲਾਂ ਮੈਂ WhatsApp ਉੱਪਰ ਹਰਜੀਤ ਦੀ ਹੀ ਚੈਟ ਓਪਨ ਕੀਤੀ, ਜਿਸ ਨੇ ਮੇਰੇ ਮੈਸੇਜ ਨੂੰ ਸੀਨ ਕਰਕੇ ਬਿਨਾਂ ਰਿਪਲਾਈ ਕੀਤਿਆਂ ਹੀ ਛੱਡ ਦਿੱਤਾ ਸੀ। ਫੰਕਸ਼ਨ ਵਾਲੇ ਦਿਨ ਮੈਂ ਅਤੇ ਅਨਾਮਿਕਾ ਇਕੱਠੀਆਂ ਹੀ ਹਰਜੀਤ ਦੇ ਘਰ ਗਈਆਂ। ਉੱਥੇ ਹਰਜੀਤ ਹਰ ਇੱਕ ਨੂੰ ਗਲੇ ਲੱਗ ਕੇ ਮਿਲੀ, ਜਦਕਿ ਮੈਨੂੰ ਉਸਨੇ ਦੂਰੋਂ ਹੀ ਹੈਲੋ ਅਤੇ welcome ਕਿਹਾ ਤੇ ਮੇਰੇ ਤੋਂ ਪਹਿਲਾਂ ਖੁਦ ਹੀ ਅੰਦਰ ਚਲੀ ਗਈ। ਅਸੀਂ ਫਿਰ ਸਾਰੀਆਂ ਸਹੇਲੀਆਂ ਲੰਚ ਕਰਨ ਲਈ ਡਾਈਨਿੰਗ ਟੇਬਲ ਦੇ ਗਿਰਦ ਬੈਠੀਆਂ ਤਾਂ ਹਰਜੀਤ ਮੇਰੇ ਕਰੀਬ ਬੈਠੀ ਅਨਾਮਿਕਾ ਨੂੰ ਆਪਣੇ ਕੋਲ ਬੈਠਣ ਲਈ ਬੁਲਾ ਲਿਆ, ਜਿਸ ਨਾਲ ਮੈਂ ਡਾਈਨਿੰਗ ਟੇਬਲ ਦੀ ਅਖੀਰ ਵਿੱਚ ਬਿਲਕੁਲ ਇਕੱਲੀ ਬੈਠੀ ਸੀ। ਉਸ ਤੋਂ ਬਾਅਦ ਉਸਨੇ ਸਾਰਿਆਂ ਨੂੰ ਖੁਦ ਆਪਣੇ ਹੱਥਾਂ ਨਾਲ ਖਾਣਾ ਸਰਵ ਕੀਤਾ, ਪਰ ਜਦ ਮੈਨੂੰ ਸਰਵ ਕਰਨ ਦੀ ਵਾਰੀ ਆਈ ਤਾਂ ਉਹ ਬਿਨਾਂ ਸਰਵ ਕੀਤੇ ਹੀ ਡਿਸ਼ਿਜ਼ ਨੂੰ ਮੇਰੇ ਅੱਗੇ ਰੱਖ ਗਈ। ਉਸ ਵਕਤ ਮੈਂ ਬਹੁਤ ਐਮਬਰੇਸਡ ਫੀਲ ਕੀਤਾ, ਕਿਉਂਕਿ ਉਹ ਲਗਾਤਾਰ ਮੈਨੂੰ ਸਾਰਿਆਂ ਸਾਹਮਣੇ ਨੀਚਾ ਦਿਖਾਉਣ ਲਈ ਨਜ਼ਰ ਅੰਦਾਜ਼ ਕਰ ਰਹੀ ਸੀ। ਮੇਰੇ ਮਾਂ-ਬਾਪ ਨੇ ਬੜੀ ਮਿਹਨਤ ਨਾਲ ਮੈਨੂੰ ਪਰਦੇਸ ਵਿੱਚ ਪੜ੍ਹਨ ਲਿਖਾਈ, ਇਸ ਲਈ ਮੈਂ ਉਹਨਾਂ ਦੀ ਉਸੇ ਗੱਲ ਨੂੰ ਯਾਦ ਕਰਕੇ ਹਰਜੀਤ ਵੱਲੋਂ ਲਗਾਤਾਰ ਹੋ ਰਹੀ ਮੇਰੀ ਡਿਸਰਿਸਪੈਕਟ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਤੇ ਖੁਦ ਹੀ ਖੁਸ਼ੀ-ਖੁਸ਼ੀ ਆਪਣੇ ਲਈ ਖਾਣਾ ਪਰੋਸਣ ਲੱਗੀ। ਇਸ ਦਰਮਿਆਨ ਜਦੋਂ ਮੇਰੀ ਨਜ਼ਰ ਹਰਜੀਤ ਦੇ ਨਾਲ ਬੈਠੀ ਅਨਾਮਿਕਾ ਉੱਤੇ ਪਈ ਤਾਂ ਉਹ ਵੀ ਮੇਰੀ ਤਰਫ ਤਰਸ ਭਰੀਆਂ ਨਜ਼ਰਾਂ ਨਾਲ ਵੇਖ ਰਹੀ ਸੀ, ਜਿਸ ਨੂੰ ਵੇਖ ਕੇ ਮੈਂ ਆਪਣੇ ਚਿਹਰੇ 'ਤੇ ਝੂਠੀ ਮੁਸਕਰਾਹਟ ਲੈ ਆਂਦੀ ਤੇ ਆਪਣੀਆਂ ਦੋਨਾਂ ਅੱਖਾਂ ਨੂੰ ਬਲਿੰਕ ਕਰਕੇ ਉਸ ਨੂੰ ਸਭ ਕੁਝ ਠੀਕ ਹੋਣ ਦਾ ਇਸ਼ਾਰਾ ਕੀਤਾ। ਮੈਨੂੰ ਅਤੇ ਅਨਾਮਿਕਾ ਨੂੰ ਇਸ਼ਾਰਿਆਂ ਵਿੱਚ ਗੱਲਾਂ ਕਰਦੀ ਵੇਖ ਹਰਜੀਤ ਇੱਕਦਮ ਅਨਾਮਿਕਾ ਨੂੰ ਟੋਕਦੀ ਹੋਈ ਬੋਲੀ, "ਅਨਾਮਿਕਾ, ਤੂੰ ਕੋਈ ਗੱਲ ਵੀ ਕਰੇਂਗੀ ਜਾਂ ਸਿਰਫ ਦੀਵਾਰਾਂ ਵੱਲ ਹੀ ਵੇਖ ਕੇ ਮੁਸਕਰਾਉਂਦੀ ਰਹੇਂਗੀ?" ਹਰਜੀਤ ਨੇ ਇਹ ਗੱਲ ਮੈਨੂੰ ਸੁਣਾਉਣ ਲਈ ਕਹੀ ਸੀ ਤੇ ਮੇਰੇ ਉੱਤੇ ਉਸ ਦੀ ਇਸ ਗੱਲ ਦਾ ਇੰਨਾ ਅਸਰ ਹੋਇਆ ਕਿ ਮੈਂ ਇੱਕਦਮ ਆਪਣੀ ਕੁਰਸੀ ਤੋਂ ਖੜ੍ਹੀ ਹੋ ਗਈ। ਮੇਰੇ ਅਚਾਨਕ ਖੜ੍ਹੇ ਹੋਣ ਨਾਲ ਹਰਜੀਤ ਆਪਣੇ ਹੱਥਾਂ ਨੂੰ ਫੈਲਾਉਂਦੀ ਹੋਈ ਬੇਖਬਰ ਹੁੰਦਿਆਂ ਬੋਲੀ, "What happened?" ਜਵਾਬ ਵਿੱਚ ਮੈਂ ਬਸ ਇੰਨਾ ਹੀ ਬੋਲੀ ਕਿ "I need your washroom, can I?" ਮੇਰਾ ਜਵਾਬ ਸੁਣ ਕੇ ਹਰਜੀਤ ਥੋੜ੍ਹਾ ਹੱਸਦੀ ਹੋਈ ਬੋਲੀ, "ਯੈਸ, ਸ਼ੋਰ, ਪਰ ਚੰਗੀ ਤਰ੍ਹਾਂ ਫਲੱਸ਼ ਕਰਕੇ ਆਣਾ ਸਭ। I think ਇੰਨੀ ਇਨਸਲਟ ਸ਼ਾਇਦ ਹੀ ਕੋਈ ਕਿਸੇ ਕੋਲੋਂ ਕਰਵਾ ਸਕਦਾ ਹੈ।"
ਪਰ ਮੈਂ ਆਪਣੇ ਆਪ ਨੂੰ ਫਿਰ ਵੀ ਮਜ਼ਬੂਤ ਰੱਖਿਆ ਤੇ ਅਨਾਮਿਕਾ ਦੀ ਮੈਨੂੰ ਦਿੱਤੀ ਸਲਾਹ ਨੂੰ ਯਾਦ ਕਰਦਿਆਂ ਹਰਜੀਤ ਦੀ ਕਿਸੇ ਵੀ ਬੇਤੁਕੀ ਗੱਲ ਦਾ ਜਵਾਬ ਦਿੱਤੇ ਬਿਨਾਂ ਵਾਸ਼ਰੂਮ ਚਲੀ ਗਈ। ਮੇਰੇ ਵਾਪਸ ਆਉਂਦਿਆਂ ਨੂੰ ਉਹ ਸਭ ਆਪਣਾ ਲੰਚ ਫਿਨਿਸ਼ ਕਰ ਚੁੱਕੇ ਸਨ ਤੇ ਮੇਰੀ ਗੈਰ ਮੌਜੂਦਗੀ ਵਿੱਚ ਹਰਜੀਤ ਨੇ ਡਿਜ਼ਰਟਸ ਵਿੱਚ ਸਭ ਨੂੰ ਆਈਸਕ੍ਰੀਮ ਵੀ ਦੇ ਦਿੱਤੀ ਸੀ। ਮੈਂ ਜਦ ਉੱਥੇ ਪਹੁੰਚੀ ਤਾਂ ਹਰਜੀਤ ਮੈਨੂੰ ਵੇਖ ਕੇ ਹੈਰਾਨ ਹੋ ਕੇ ਬੋਲੀ, "ਓ ਮਾਈ ਗੋਡ, ਤੁਹਾਨੂੰ ਦੇਣਾ ਤਾਂ ਮੈਂ ਭੁੱਲ ਹੀ ਗਈ।" ਪਰ ਇਸ ਤੋਂ ਪਹਿਲਾਂ ਕਿ ਹਰਜੀਤ ਮੈਨੂੰ ਹੋਰ ਜਲੀਲ ਕਰਦੀ, ਉਸ ਦੇ ਨਾਲ ਬੈਠੀ ਅਨਾਮਿਕਾ ਮੈਨੂੰ ਆਪਣੀ ਆਈਸਕ੍ਰੀਮ ਦੇ ਕੇ ਬੋਲੀ, "ਟੇਕ ਮਾਈਨ, ਵੈਸੇ ਮੇਰਾ ਵੀ ਮੂਡ ਨਹੀਂ ਆ ਆਈਸਕ੍ਰੀਮ ਖਾਣ ਦਾ।" ਅਸੀਂ ਆਪਣੀ ਜ਼ਿੰਦਗੀ ਵਿੱਚ ਜਿਸ ਦਾ ਵੀ ਜ਼ਿਆਦਾ ਕਰਦੇ ਹਾਂ, ਵਕਤ ਦੀ ਚਾਲ ਬਦਲਣ 'ਤੇ ਉਹੀ ਸ਼ਖਸ ਸਾਨੂੰ ਸਭ ਤੋਂ ਜ਼ਿਆਦਾ ਤਕਲੀਫ ਪਹੁੰਚਾਉਂਦਾ ਹੈ। ਜਦਕਿ ਜਿਨ੍ਹਾਂ ਦੋਸਤਾਂ ਦੀ ਅਸੀਂ ਕਦੇ ਕਦਰ ਨਹੀਂ ਕਰਦੇ, ਮੁਸ਼ਕਿਲ ਵਕਤ ਆਉਣ 'ਤੇ ਸਾਡੇ ਉਹੀ ਦੋਸਤ ਸਭ ਤੋਂ ਪਹਿਲਾਂ ਅੱਗੇ ਆਉਂਦੇ ਹਨ। ਅਨਾਮਿਕਾ ਦੀ ਅੱਜ ਤੱਕ ਮੈਂ ਕਦੇ ਵੀ ਉਹ ਕਦਰ ਨਹੀਂ ਸੀ ਕੀਤੀ ਜਿਸ ਦੀ ਕਿ ਉਹ ਅਸਲ ਹੱਕਦਾਰ ਸੀ, ਪਰ ਫਿਰ ਵੀ ਅੱਜ ਮੇਰੇ ਮੁਸ਼ਕਿਲ ਵਕਤ ਵਿੱਚ ਉਹ ਇੱਕ ਸੱਚੇ ਦੋਸਤ ਦੀ ਤਰ੍ਹਾਂ ਮੈਨੂੰ ਹੌਸਲਾ ਦੇਣ ਲਈ ਮੇਰੇ ਨਾਲ ਖੜ੍ਹੀ ਸੀ। ਖੈਰ, ਮੈਂ ਹਰਜੀਤ ਦੀ ਬਕਵਾਸ ਨੂੰ ਹੁਣ ਹੋਰ ਨਹੀਂ ਸੀ ਬਰਦਾਸ਼ਤ ਕਰ ਸਕਦੀ, ਇਸ ਲਈ ਮੈਂ ਉਸ ਨੂੰ ਕੋਈ ਬਹਾਨੇ ਲਾ ਕੇ ਉੱਥੋਂ ਨਿਕਲਣ ਦੀ ਕੀਤੀ। ਪਰ ਜਦ ਅਨਾਮਿਕਾ ਮੇਰੇ ਨਾਲ ਆਉਣ ਲੱਗੀ ਤਾਂ ਹਰਜੀਤ ਨੇ ਉਸ ਨੂੰ ਇਹ ਕਹਿ ਕੇ ਰੋਕ ਲਿਆ ਕਿ ਮੈਂ ਖੁਦ ਤੈਨੂੰ ਤੇਰੇ ਘਰ ਡਰੋਪ ਕਰ ਆਵਾਂਗੀ। ਅਨਾਮਿਕਾ ਫਿਰ ਵੀ ਮੇਰੇ ਨਾਲ ਆਉਣਾ ਚਾਹੁੰਦੀ ਸੀ, ਪਰ ਮੈਂ ਉਸ ਨੂੰ ਉੱਥੇ ਰਹਿ ਕੇ ਇੰਜੋਏ ਕਰਨ ਦਾ ਕਿਹਾ ਤੇ ਇਕੱਲੀ ਹੀ ਘਰ ਤੋਂ ਬਾਹਰ ਆ ਗਈ। ਹਰਜੀਤ ਦੇ ਘਰ ਤੋਂ ਮੇਰਾ ਘਰ ਲਗਭਗ 40 ਕਿਲੋਮੀਟਰ ਦੂਰ ਹੈ, ਜਿਸ ਦੇ ਪੂਰੇ ਰਸਤੇ ਮੈਂ ਪੂਰੀ ਤਰ੍ਹਾਂ ਰੋਂਦੀ ਹੋਈ ਗਈ। ਮੈਂ ਜਿਸ ਦੋਸਤ ਲਈ ਨਾ ਜਾਣੇ ਆਪਣੀਆਂ ਕਿੰਨੀਆਂ ਸ਼ਿਫਟਾਂ ਛੱਡੀਆਂ ਸਨ, ਜਿਸ ਦੇ ਸਾਰੇ ਅਸਾਈਨਮੈਂਟਸ ਤੋਂ ਲੈ ਕੇ ਉਸਦੀ ਤੇ ਉਸਦੇ ਹਸਬੈਂਡ ਦੀ PR ਲਈ ਸਾਰੇ ਪੇਪਰ ਵਰਕ ਵੀ ਮੈਂ ਖੁਦ ਹੀ ਉਸਦੇ ਨਾਲ ਰਹਿ ਕੇ ਕੀਤੇ, ਉਹੀ ਹਰਜੀਤ ਅੱਜ ਕੈਨੇਡਾ ਦੀ PR ਮਿਲਣ ਦੇ ਬਾਅਦ ਮੇਰੀ ਦੋਸਤੀ ਨੂੰ ਭੁੱਲ ਚੁੱਕੀ ਸੀ। ਉਸਦੀ ਜ਼ਿੰਦਗੀ ਵਿੱਚ ਹੁਣ ਮੇਰੀ ਕੋਈ ਵੈਲਿਊ ਨਹੀਂ ਸੀ ਰਹਿ ਗਈ। ਅਗਲੇ ਦਿਨ ਹਰਜੀਤ ਨੇ ਮੈਨੂੰ ਇੱਕ ਮੈਸੇਜ ਭੇਜਿਆ, thanks ਲੋਕਾਂ ਕਰਕੇ ਮੇਰੇ ਘਰ ਆਉਣ ਲਈ। ਇਸ ਦੇ ਇਲਾਵਾ ਉਸਨੇ ਦੋਸਤੀ ਵਿੱਚ ਮਿਲਣ ਵਾਲੇ ਧੋਖਿਆਂ ਉੱਤੇ ਕਾਫੀ ਸਾਰੇ ਉਦਾਸ-ਉਦਾਸ ਸਟੇਟਸ ਵੀ ਪਾਏ ਸਨ, ਜੋ ਕਿ ਸਿਰਫ ਤੇ ਸਿਰਫ ਮੈਨੂੰ ਪਿੰਚ ਕਰਨ ਤੇ ਲੋਕਾਂ ਕੋਲੋਂ ਸੈਂਪਥੀ ਲੈਣ ਲਈ ਸਨ। ਪਰ ਮੈਂ ਨਾ ਤਾਂ ਉਸਦੇ ਮੈਨੂੰ ਭੇਜੇ ਮੈਸੇਜ ਦਾ ਕੋਈ ਰਿਪਲਾਈ ਕੀਤਾ ਤੇ ਨਾ ਹੀ ਉਸਦੇ ਕਿਸੇ ਸਟੇਟਸ 'ਤੇ ਹੀ ਆਪਣਾ ਕੋਈ ਰਿਐਕਸ਼ਨ ਭੇਜਿਆ।
ਉਹ ਦਿਨ ਮੇਰੇ ਲਈ ਬੇਹੱਦ ਮੁਸ਼ਕਿਲਾਂ ਭਰੇ ਸਨ, ਕਿਉਂਕਿ ਇਕੱਲੀ ਰਹਿਣ ਕਰਕੇ ਮੈਨੂੰ ਰੋਂਦੀ ਨੂੰ ਚੁੱਪ ਕਰਾਉਣ ਵਾਲਾ ਵੀ ਕੋਈ ਨਹੀਂ ਸੀ ਹੁੰਦਾ। ਪਰ ਫਿਰ ਵੀ ਮੈਂ ਜਿਵੇਂ ਕਿਵੇਂ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਰੱਖਿਆ ਤੇ ਅਗਲੇ 4 ਮਹੀਨੇ ਹਰਜੀਤ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ 4 ਮਹੀਨੇ ਬਾਅਦ ਸਾਡੇ ਫਰੈਂਡ ਸਰਕਲ ਵਿੱਚ ਹੀ ਇੱਕ ਦੋਸਤ ਦੇ ਬੇਟੇ ਦੀ ਬਰਥਡੇ ਪਾਰਟੀ ਉੱਤੇ ਮੇਰੀ ਅਤੇ ਹਰਜੀਤ ਦੀ ਦੁਬਾਰਾ ਮੁਲਾਕਾਤ ਹੋਈ, ਜਿੱਥੇ ਮੈਂ ਖੁਦ ਹਰਜੀਤ ਨੂੰ ਮੁਸਕਰਾਉਂਦੇ ਹੋਏ ਸਤਿ ਸ਼੍ਰੀ ਅਕਾਲ ਬੁਲਾਈ, ਜਿਸ ਦਾ ਜਵਾਬ ਉਸਨੇ ਸਿਰਫ ਆਪਣਾ ਸਿਰ ਹਿਲਾ ਕੇ ਦਿੱਤਾ। ਰੀਸੈਂਟ ਪਾਸਟ ਵਿੱਚ ਹਰਜੀਤ ਦੇ ਮੇਰੇ ਨਾਲ ਸਖਤ ਰਵੱਈਏ ਨਾਲ ਪੇਸ਼ ਆਉਣ ਦੇ ਕਾਰਨ ਮੈਂ ਪਾਰਟੀ ਵਿੱਚ ਉਸ ਤੋਂ ਦੂਰ-ਦੂਰ ਹੀ ਰਹੀ, ਤਾਂ ਕਿ ਮੈਨੂੰ ਆਪਣੇ ਕਰੀਬ ਜਾਂ ਸਾਹਮਣੇ ਵੇਖ ਉਸ ਨੂੰ ਮੇਰੀ ਬੇਇੱਜ਼ਤੀ ਕਰਨ ਦਾ ਕੋਈ ਵੀ ਮੌਕਾ ਨਾ ਮਿਲ ਸਕੇ। ਪਰ ਜਿਸ ਸ਼ਖਸ ਨੇ ਤੁਹਾਡੇ ਪ੍ਰਤੀ ਆਪਣੇ ਦਿਮਾਗ ਵਿੱਚ ਨੈਗੇਟਿਵਿਟੀ ਇਕੱਠੀ ਕੀਤੀ ਹੋਵੇ, ਉਸਨੇ ਤੁਹਾਡੇ ਕੁਝ ਨਾ ਕੁਝ ਕਰਨ 'ਤੇ ਵੀ ਕੋਈ ਨਾ ਕੋਈ ਐਸੀ ਵਜ੍ਹਾ ਲੱਭ ਲੈਣੀ ਆ ਜਿਸ ਦੀ ਮਦਦ ਨਾਲ ਉਹ ਦੁਬਾਰਾ ਤੁਹਾਨੂੰ ਜਲੀਲ ਕਰ ਸਕੇ। ਇੱਕਦਮ ਹਰਜੀਤ ਕੁਰਸੀ 'ਤੇ ਬੈਠੀ-ਬੈਠੀ ਰੋਣ ਲੱਗ ਪਈ ਤੇ ਜਦ ਸਭ ਨੇ ਉਸਨੂੰ ਉਸਦੇ ਰੋਣ ਦੀ ਵਜ੍ਹਾ ਬਾਰੇ ਪੁੱਛਿਆ ਤਾਂ ਉਹ ਬਿਨਾਂ ਕੋਈ ਜਵਾਬ ਦਿੱਤੇ ਆਪਣੇ ਬੇਟੇ ਨੂੰ ਚੁੱਕ ਕੇ ਪਾਰਟੀ ਵਿੱਚੋਂ ਬਾਹਰ ਚਲੀ ਗਈ। ਹਰਜੀਤ ਦੇ ਇਸ ਨਵੇਂ ਨਾਟਕ ਨੂੰ ਦੇਖ ਅਨਾਮਿਕਾ ਮੇਰੇ ਕੋਲ ਆ ਗਈ ਤੇ ਗੱਲਾਂ-ਗੱਲਾਂ ਵਿੱਚ ਹੀ ਮੈਨੂੰ ਪੁੱਛਣ ਲੱਗੀ, ਕੀ ਹੋਇਆ ਹਰਜੀਤ ਨੂੰ? ਤੇਰੇ ਨਾਲ ਕੋਈ ਮੈਟਰ ਹੋਇਆ ਕੀ? ਅਨਾਮਿਕਾ ਦੇ ਇਸ ਸਵਾਲ ਨੂੰ ਸੁਣ ਕੇ ਮੈਂ ਬੇਹੱਦ ਹੈਰਾਨੀ ਨਾਲ ਉਸ ਨੂੰ ਜਵਾਬ ਦਿੱਤਾ, ਵਾਟ? ਨੋ ਨੋ, ਮੇਰੇ ਨਾਲ ਤਾਂ ਉਸਦੀ ਕੋਈ ਗੱਲ ਵੀ ਨਹੀਂ ਹੋਈ, ਬਹਿਸਬਾਜ਼ੀ ਹੋਈ ਤਾਂ ਬਹੁਤ ਦੂਰ ਦੀ ਗੱਲ ਆ। ਇਸ ਤਰ੍ਹਾਂ ਕੁਝ ਵਕਤ ਬਾਅਦ ਪਾਰਟੀ ਖਤਮ ਹੋ ਗਈ ਤੇ ਸਭ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਰਸਤੇ ਵਿੱਚ ਮੈਂ ਇੱਕ ਵਾਰ ਫਿਰ ਤੋਂ ਬਸ ਹਰਜੀਤ ਬਾਰੇ ਹੀ ਸੋਚਦੀ ਆਈ ਕਿ ਅਚਾਨਕ ਉਸਦੇ ਰੋਣ ਅਤੇ ਬਿਨਾਂ ਕਿਸੇ ਨੂੰ ਕੁਝ ਦੱਸੇ ਪੁੱਛੇ ਪਾਰਟੀ ਛੱਡ ਕੇ ਜਾਣ ਦੀ ਕੀ ਵਜ੍ਹਾ ਹੋਵੇਗੀ, ਜਦਕਿ ਮੈਂ ਤਾਂ ਉਸਦੇ ਸਾਹਮਣੇ ਵੀ ਨਹੀਂ ਆਈ, ਤਾਂ ਫਿਰ ਐਸੀ ਹੋਰ ਕਿਹੜੀ ਵਜ੍ਹਾ ਹੋਵੇਗੀ ਜਿਸ ਦੀ ਵਜ੍ਹਾ ਨਾਲ ਉਹ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਈ। ਸੱਚੀ ਦੋਸਤੀ ਅਤੇ ਸੱਚੇ ਪਿਆਰ ਦੀਆਂ ਇਹੀ ਸੱਚੀਆਂ ਨਿਸ਼ਾਨੀਆਂ ਹੁੰਦੀਆਂ ਨੇ ਕਿ ਚਾਹੇ ਸਾਹਮਣੇ ਵਾਲੀ ਤੁਹਾਡਾ ਦੋਸਤ ਜਾਂ ਪਿਆਰ ਦੀ ਬਿਲਕੁਲ ਵੀ ਕਦਰ ਨਾ ਕਰੇ, ਤਦ ਵੀ ਤੁਸੀਂ ਆਪਣੀ ਉਸਦੇ ਪ੍ਰਤੀ ਫਿਕਰਮੰਦੀ ਨੂੰ ਛਿਪਾ ਨਹੀਂ ਪਾਉਂਦੇ। ਤੁਹਾਡਾ ਦੋਸਤ ਚਾਹੇ ਤੁਹਾਡਾ ਲੱਖ ਬੁਰਾ ਕਰ ਲਏ, ਪਰ ਤੁਹਾਡੇ ਦਿਲ ਵਿੱਚੋਂ ਨਿਕਲਣ ਵਾਲੀ ਹਰ ਇੱਕ ਆਰਜ਼ੂ ਵਿੱਚ ਹਮੇਸ਼ਾ ਉਸਦੀ ਸਲਾਮਤੀ ਦੀ ਹੀ ਅਰਦਾਸ ਨਿਕਲਦੀ ਹੈ। ਮੈਂ ਵੀ ਆਪਣੇ ਘਰ ਤੱਕ ਦੇ ਸਫ਼ਰ ਦੌਰਾਨ ਹਰਜੀਤ ਲਈ ਨਾ ਜਾਣੇ ਕਿੰਨੀਆਂ ਹੀ ਅਰਦਾਸਾਂ ਕੀਤੀਆਂ ਕਿ ਪਰਮਾਤਮਾ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਹਰ ਮੁਸੀਬਤ ਤੋਂ ਦੂਰ ਰੱਖੇ।
ਅਗਲੇ ਦਿਨ ਦੀ ਦੁਪਹਿਰ ਤੱਕ ਵੀ ਜਦ ਹਰਜੀਤ ਦੀ ਕੋਈ ਖਬਰ ਨਾ ਆਈ ਤਾਂ ਮੈਂ ਟੈਨਸ਼ਨ ਵਿੱਚ ਅਨਾਮਿਕਾ ਨੂੰ ਫੋਨ ਮਿਲਾ ਲਿਆ ਤਾਂ ਕਿ ਉਸ ਦੇ ਥਰੂ ਮੈਨੂੰ ਹਰਜੀਤ ਦੀ ਖੈਰ ਖਬਰ ਬਾਰੇ ਪਤਾ ਲੱਗ ਸਕੇ। ਅਨਾਮਿਕਾ ਨੇ ਮੇਰੀ ਕਾਲ ਤੀਸਰੀ ਵਾਰ ਵਿੱਚ ਚੁੱਕੀ, ਜਦਕਿ ਉਹ ਚਾਹੇ ਕਿੰਨੀ ਹੀ ਬਿਜ਼ੀ ਕਿਉਂ ਨਾ ਹੋਵੇ, ਪਰ ਮੇਰੀ ਕਾਲ ਨੂੰ ਹਮੇਸ਼ਾ ਉਹ ਪਹਿਲੀ ਘੰਟੀ 'ਤੇ ਹੀ ਚੁੱਕਦੀ ਆ। ਖੈਰ, ਜਦ ਉਸਨੇ ਮੇਰੇ ਤੀਸਰੀ ਵਾਰ ਕਾਲ ਕਰਨ 'ਤੇ ਕਾਲ ਰਿਸੀਵ ਕੀਤੀ ਤਾਂ ਮੇਰਾ ਪਹਿਲਾ ਸਵਾਲ ਉਸ ਨੂੰ ਬਸ ਇਹੀ ਸੀ ਕਿ ਯਾਰ, ਪਤਾ ਲੱਗਾ ਕੁਝ ਹਰਜੀਤ ਦਾ? ਉਹ ਰੋਂਦੀ ਕਿਉਂ ਸੀ ਪਾਰਟੀ ਵਿੱਚ ਐਂਡ ਉਹ ਸਭ ਦੇ ਰੋਕਣ 'ਤੇ ਵੀ ਪਾਰਟੀ ਛੱਡ ਕੇ ਕਿਉਂ ਗਈ? ਮੇਰੇ ਸਵਾਲ ਸੁਣ ਕੇ ਅਨਾਮਿਕਾ ਬਿਲਕੁਲ ਚੁੱਪ ਰਹੀ, ਜਿਸ ਦੀ ਖਾਮੋਸ਼ੀ ਨੇ ਮੈਨੂੰ ਹੋਰ ਜ਼ਿਆਦਾ ਟੈਨਸ਼ਨ ਵਿੱਚ ਪਾ ਦਿੱਤਾ। ਮੈਂ ਫਿਰ ਇੱਕਦਮ ਉਸ ਦੀਆਂ ਮਿੰਨਤਾਂ ਕਰਕੇ ਪੁੱਛਿਆ ਕਿ ਪਲੀਜ਼ ਮੈਨੂੰ ਇੰਨਾ ਦੱਸ ਦੇ ਕਿ ਹਰਜੀਤ ਠੀਕ ਤਾਂ ਹੈ? ਉਹ ਜਾਂ ਉਸਦੀ ਕੋਈ ਫੈਮਿਲੀ ਮੈਂਬਰ ਕਿਸੇ ਪ੍ਰੋਬਲਮ ਵਿੱਚ ਤਾਂ ਨਹੀਂ ਹੈਗੇ? ਇਸ ਵਾਰ ਅਨਾਮਿਕਾ ਨੇ ਆਪਣੀ ਚੁੱਪੀ ਤੋੜਦਿਆਂ ਮੈਨੂੰ ਲੰਮਾ ਚੌੜਾ ਲੈਕਚਰ ਸੁਣਾਇਆ। ਯਾਰ, ਤੂੰ ਕਿਸ ਮਿੱਟੀ ਦੀ ਬਣੀ ਆ? ਉਹ ਲਗਾਤਾਰ ਤੇਰੇ ਨਾਲ ਇੰਨਾ ਬੁਰਾ ਸਲੂਕ ਕਰ ਰਹੀ ਆ, ਤੈਨੂੰ ਨੀਚਾ ਦਿਖਾਉਣ ਦਾ ਕੋਈ ਵੀ ਮੌਕਾ ਆਪਣੇ ਹੱਥੋਂ ਨਹੀਂ ਜਾਣ ਦਿੰਦੀ। ਹੌਲੀ ਹੌਲੀ ਤੇਰੇ ਸਾਰੇ ਫਰੈਂਡ ਸਰਕਲ ਵਿੱਚ ਤੇਰੀਆਂ ਬੁਰਾਈਆਂ ਕਰਕੇ ਉਹਨਾਂ ਨੂੰ ਤੇਰੇ ਖਿਲਾਫ ਕਰ ਰਹੀ ਆ ਤੇ ਤੂੰ ਉਲਟਾ ਉਸਦੀ ਵੈਲ ਵਿਸ਼ਰਸ ਬਣੀ ਫਿਰਦੀ ਆ। ਬਹੁਤ ਬੇਚੈਨੀ ਆ ਨਾ ਤੈਨੂੰ ਉਸਦੇ ਰੋਣ ਦੀ ਵਜ੍ਹਾ ਜਾਣਨ ਬਾਰੇ, ਤਾਂ ਸੁਣ, ਉਹ ਕਿਸੇ ਹੋਰ ਦੀ ਵਜ੍ਹਾ ਨਾਲ ਨਹੀਂ ਬਲਕਿ ਤੇਰੀ ਵਜ੍ਹਾ ਨਾਲ ਹੀ ਪਾਰਟੀ ਵਿੱਚ ਰੋਈ ਸੀ, ਜਿਸ ਦਾ ਇੱਕੋ ਇੱਕ ਕਾਰਨ ਉਸਨੇ ਤੇਰੇ ਵੱਲੋਂ ਉਸਦੇ ਬੇਟੇ ਨੂੰ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।